ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਵੱਡੀਆਂ ਵੈੜਾਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
Kuljinder Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਤੋਂ ਨਵੀਂ ਵੀਡੀਓ ਦਿਖਾਲਦਾ, ਦੂਜੇ ਦਿਨ ਹੀ ਦਿਖਾਲ ਦਿੰਦਾ ਟੌਪ ਦੀ, ਸਾਡੇ ਅੱਡੇ ਤੇ ਦੂਜੇ ਦਿਨ ਹੀ ਦਿਖਾਲਦਾ।
ਬਿਲਕੁਲ।
ਟੌਪ ਕਲਾਸਾਂ ਵੈੜ ਲਈ ਦੀਆਂ ਨੇ, ਚੰਗੀਆਂ ਲਈ ਦੀਆਂ, ਲਈ ਦੀਆਂ ਦੰਦਾਂ 'ਚ।
ਬਿਲਕੁਲ।
ਅੱਜ ਵੀਰ ਜੀ ਦੋ ਦੰਦ ਵੱਛੀਆਂ ਨੇ, ਦੋ ਦੰਦ ਆ ਵੀ ਦੋ ਦੰਦ ਆ, ਵੱਡੀਆਂ ਵੱਛੀਆਂ ਨੇ।
ਆ ਰੇਟ ਰੇਟ ਜਾਇਜ਼ ਹੁੰਦਾ ਜੀ, ਪਸ਼ੂ ਵੀਰ ਉਹਨਾਂ ਦਾ ਸਾਫ ਸੁਥਰਾ ਹੁੰਦਾ ਜੇ, ਤੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ।
ਹਾਂਜੀ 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 ਹਾਂਜੀ
ਬਾਕੀ ਬਹੁਤ ਬਹੁਤ ਦਿਲੋਂ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨਹੀਂ ਕੀਤਾ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਅੱਜ ਵੀ ਟੌਪ ਕਲਾਸ ਵੈੜਾਂ ਆ ਗਈਆਂ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਜਾਇਜ਼ ਹੁੰਦਾ।
ਸਿਰੇ ਆ ਜੀ, ਸਿਰੇ ਆ। ਹਾਂਜੀ ਹਾਂਜੀ
ਬਿਲਕੁਲ ਭਾਜੀ, ਤਾਂ ਕਰੀਏ ਸ਼ੁਰੂ ਜੀ ਪਹਿਲੇ ਨੰਬਰ ਵਾਲੀ ਤੋਂ।
ਕਰੋ ਜੀ ਮਹਾਰਾਜ।
ਹਾਂਜੀ, ਆਪਣਾ ਫੋਨ ਨੰਬਰ ਕੀ ਹੈ ਜੀ ਦੱਸਿਓ? ਤਿਹੱਤਰ ਤਿਹੱਤਰ
ਤਿਹੱਤਰ ਚਾਰ ਸੌ ਤਿਹੱਤਰ ਛਪੰਜਾ ਛੇ ਬਾਰਾਂ, ਸੁਵਿੰਦਰ ਸਿੰਘ ਮੇਰੇ ਨਾਂ ਆ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਆ ਭਾਲੋਵਾੜੀ ਬੜੀ ਮਸ਼ਹੂਰ ਅੱਡਾ ਜੀ, ਇੱਥੇ ਪੈਂਦਾ ਜੀ।
ਠੀਕ ਹੈ ਜੀ। ਹਾਂਜੀ, ਪੰਲ ਵਾਲੇ, ਬਿਲਕੁਲ, ਪਿੰਡ ਠੱਠਾ।
ਹਾਂਜੀ, ਪਿੰਡ ਠੱਠਾ, ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ।
ਕੀ ਬਾਤ ਹੈ। ਤਾਂ ਆ ਕਰੀਏ ਸ਼ੁਰੂ ਜੀ, ਪਹਿਲੇ ਨੰਬਰ ਵਾਲੀ ਦੱਸਿਓ।
ਹਾਂਜੀ ਹਾਂਜੀ ਆ ਕਰੋ ਜੀ।
ਹਾਂਜੀ, ਪਹਿਲੇ ਨੰਬਰ ਵਾਲੀ ਦੱਸਿਓ।
ਆ ਜਾ ਦੋਂਦੀ ਵੈੜ ਹੈ ਜੀ, ਤੇ ਮਗਰ ਬੱਚਾ ਵੀ ਇਦਾਂ ਦਾ ਪਾਇਆ ਵੀ ਜਿਹੜਾ ਪੰਦਰਾਂ ਸੌ ਰੁਪਏ ਟੀਕਾ।
ਦੋ ਦੰਦ ਦਾ ਵੱਛੀ ਹੈਗੀ ਹੈ ਜੀ।
ਹਾਂਜੀ, ਬੱਚੇ ਡਾਕਟਰ ਦੱਸ ਕੇ ਗਿਆ ਵੀ ਆਂਦਾ ਇਹ ਕੁੜੀ ਇਹ ਪਹਿਲਾਂ ਵੱਛੀ ਆ ਕੇ ਬੱਤੀ ਤੇਤੀ ਕਿਲੋ ਦੁੱਧ ਮਾਰੇਗੀ।
ਕੀ ਵੱਛੀ ਚੰਗੇ ਸੀਮਨ ਦੀ
ਪੰਦਰਾਂ ਸੌ ਦਾ ਸੀਮ ਨੇ, ਪਤਾ ਨਹੀਂ ਨਾਂ ਲਿਆ, ਮੈਂ ਤਾਂ ਦੇਸੀ ਬੰਦਾ ਨੂੰ ਪਤਾ ਨਹੀਂ ਕਿਹੜਾ ਨਾਂ ਲਿਆ ਇਹਨੇ, ਵਧੀਆ ਟੀਕਾ ਲਿਆ ਹੈ।
ਆ, ਵੱਛੀ ਚੰਗੇ ਸੀਮਨ ਦੀ, ਲੰਮੀ ਬੇਲ ਦਾ ਬੱਚਾ ਪਾਇਆ ਨੇ, ਤਾਂ ਸੋਹਣੀ ਆ ਵੀ ਬਰੀਡ ਵੈੜ ਆ।
ਹਾਂ ਵੇਖ ਕਿੱਡੀ ਬੇਲ ਲੰਮੀ, ਚੰਗੀ ਬਰੀਡ ਹੈ।
ਦੂਜਾ ਦੋਂਦੀ ਆ ਜੀ।
ਹਾਂਜੀ, ਦੋ ਦੰਦ ਹੈ ਜੀ,
ਠੀਕ ਆ ਜੀ, ਵੱਡੇ ਲੇਵੇ ਦੀ ਮਾਲਕ ਆ ਵੀਰਿਓ।
ਵੱਡੇ ਲੇਵੇ ਦੀ ਮਾਲਕ ਹੈ ਜੀ।
ਖੋਲੋ ਜੀ, ਤੋਰੋ।
ਤਿਆਰ ਉੱਨੀ ਕਿਲੋ ਬੋਲਾ ਦੇ ਥੱਲੇ, ਉੱਨੀ ਕਿਲੋ ਬੋਲਾ ਦੁੱਧ ਆ, ਉੱਨੀ ਕਿਲੋ ਦੁੱਧ ਹੈ ਜੀ।
ਉੱਨੀ ਕਿਲੋ ਦੁੱਧ ਆ ਜੀ। ਅੱਛਾ, ਠੀਕ ਆ ਜੀ, ਠੀਕ ਆ ਜੀ। ਤਾਂ ਵੇਖੋ ਵੀਰਿਓ ਦੁੱਧ ਆ ਗਿਆ ਜੀ ਉੱਨੀ ਲੀਟਰ, ਵੱਡੀ ਵੈੜ ਆ ਗਈ ਬੋਦੀ ਵਾਲੀ, ਚੈੱਕ ਕਰ ਲਓ ਜੀ। ਵੇਖੋ ਵੀਰਿਓ ਕਿਆ ਬਾਤ ਆ ਜੀ, ਬਰੀਡ ਬਹੁਤ ਆ ਵੈੜ, ਸ਼ਕੀਨੀਆਂ ਬਹੁਤ ਨੇ, ਫੈਸ਼ਨ ਬਹੁਤ ਆ ਵੈੜ ਤੇ।
ਆ ਦੇਖੋ ਜੀ, ਆ ਦੇਖੋ,
ਵੇਖੋ ਵੀਰਿਓ, ਤੋਰੋ ਜੀ ਤੋਰੋ,
ਮੈਂ ਦੰਦ ਵਿਖਾ ਲੈਣੇ ਤੁਹਾਨੂੰ ਜੀ। ਆ ਦੇਖੋ, ਆ ਦੋ ਦੰਦ ਹੈ ਜੀ, ਦੋ ਦੰਦ ਹੈ।
ਵਿਖਾ ਦੇ ਵਿਖਾ ਦੇ। ਕਿਆ ਬਾਤ, ਦੋ ਦੰਦ ਆ ਜੀ, ਠੀਕ ਹੈ, ਤੋਰੋ ਜੀ। ਵੇਖੋ ਵੀਰਿਓ ਸ਼ਕੀਨ ਵੈੜ, ਵੱਡੀ ਵੈੜ, ਮਗਰੀ ਵੀ ਵੱਛੀ ਆ ਗਈ ਆ, ਤਾਂ ਉੱਨੀ ਲੀਟਰ ਦੁੱਧ ਸਟਾਰਟ ਆ ਇਹਦੇ ਥੱਲੇ, ਉੱਨੀ ਲੀਟਰ ਆਈ ਹੁਣ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਵੱਡੀ ਵੈੜ ਆ ਗਈ ਆ, ਥੱਬੇ ਥੁੱਬੇ ਲਾਏ ਆ। ਘੁਮਾ
ਬਿਲਕੁਲ ਠੰਡੀ ਧੀਰੀ ਆ ਜੀ। ਆ ਥਣ ਗੋਲ ਕਿੱਡਾ ਵਧੀਆ ਲੱਗਾ ਜੀ। ਬੱਚੇ ਦਾ ਬੱਚਾ
ਤਾਂ ਮੁੱਲ ਇਹਦਾ ਜੀ?
ਹਾਂਜੀ,
ਮੁੱਲ ਕੀ ਜੀ?
ਮੁੱਲ ਨਾ ਜੇ ਲੱਖ, ਨਾ ਪਚਾਨਵੇਂ ਤੇ ਨਾ ਨੱਬੇ ਜੀ, ਇਹਦਾ ਮੁੱਲ ਅੱਸੀ ਹਜ਼ਾਰ ਕਰਦੇ ਆ ਜੀ।
ਹਾਂਜੀ, ਅੱਸੀ ਮਾਨਦਾਨ ਜੀ।
ਹਾਂਜੀ ਹਾਂਜੀ, ਮਾਨਦਾਰ ਦੋ ਹੀ ਛੱਡ ਦਈਏ।
ਵੇਖੋ ਵੀਰੇ, ਉਹ ਗੁਲਾਬੀ ਥਣ, ਨਾੜਾ ਨੂਣਾ ਬਹਾਨੇ ਤੇ ਚੰਗੇ ਰਿਕਾਰਡ ਵਾਲੀ ਹੈ।
ਹਾਂਜੀ, ਹਾਂ ਹਾਂ ਨਾ ਹਾਂ ਨਾ ਯਾਰ, ਪਝੱਤਰ ਦੀ ਕਰਵਾ ਲਾ ਯਾਰ, ਤੂੰ ਦੇ ਦੇਣੇ ਯਾਰ, ਗਾਹ ਖੁਸ਼ ਕਰਨੇ ਆ।
ਕਿੰਨੇ ਦੀ ਹਾਂ ਨਾ ਜੀ ਹੁਣ? ਹਾਂਜੀ, ਠੀਕ ਹੈ,
ਇੱਕ ਅੱਡਾ ਮਹਾਰਾਜ ਦੀ ਕਿਰਪਾ ਨਾਲ ਚੱਲਿਆ, ਹਜ਼ਾਰ ਹੀ ਲੱਭ ਜੇ ਬੜਾ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵੀਰੇ ਫੋਨ ਲਾ ਲਿਓ, ਪਝੱਤਰ ਹਜ਼ਾਰ ਦੀ ਹੋ ਜੂ।
ਹਾਂਜੀ, ਹਾਂ ਨਾ
ਠੀਕ ਹੈ, ਦੂਜੇ ਨੰਬਰ ਤੇ ਆ ਗਈ ਜੀ।
ਆ ਦੋਂਦੀ ਆ ਜੀ, ਵੱਡੀ ਵੈੜ ਹੈ ਜੀ।
ਗੱਬਣ, ਕਿੰਨਾ ਟਾਈਮ ਖੜਦੀ ਹੈ ਜੀ ਸੂਣ ਚ?
ਇਹ ਟਾਈਮ ਖਲਾ ਇਹਨੇ ਦਿਨ ਬਾਰਾਂ ਤੇਰਾਂ ਖੜਨੇ ਆ ਜੀ।
ਬਾਰਾਂ ਤੇਰਾਂ ਦਿਨ।
ਹਾਂਜੀ ਹਾਂਜੀ
ਖੋਲੋ ਜੀ। ਵੇਖੋ ਵੀਰੋ, ਵੱਡੀ ਵੈੜ ਆ ਗਈ ਆ, ਦਿਨ ਦਸ ਬਾਰਾਂ ਖੜਦੀ ਆ, ਚੰਗੇ ਰਿਕਾਰਡ ਵਾਲੀ ਆ, ਰੰਗ ਬਾਜ ਆ ਵੀਰਿਓ, ਫੁੱਲ ਬਰੀਡ ਆ ਜੀ। ਵੇਖੋ ਵੀਰਿਓ, ਪਾਨ ਦੇ ਪੱਤੇ ਪੁੱਤੇ ਛਪੇ ਆ ਮੱਥੇ ਤੇ, ਚੰਗੀ ਸੋਹਣੀ ਵੈੜ ਆ।
ਹਾਂਜੀ ਹਾਂਜੀ ਹਾਂਜੀ,
ਢਿੱਲਾਂ ਢੁੱਲਾਂ ਬਹੁਤ ਨੇ, ਬਣੂ ਬਹੁਤ ਜੀ।
ਬੜੀ ਬੜੀ ਬਾਨੀ ਬੜੀ ਇਹਦੇ।
ਕਮਾਲ ਜੀ।
ਇਹ ਨਾ ਸਾਡੇ ਇੱਕ ਮੰਤਰੀ ਹੈ ਸੁੱਚਾ ਨਗਾ, ਉਹਦੇ ਫਾਰਮ ਦੇ ਲਾਗੋਂ ਲਈ ਹੈ, ਫਾਰਮ ਚੋਂ ਲਈ ਹੈ ਜੀ। ਹੜ ਭੀੜ ਦੇ ਬੰਦੇ ਸੀ, ਉਹਦੇ ਦਿੰਦੇ ਨਹੀਂ।
ਠੀਕ ਹੈ,
ਆ ਵੇਖੋ, ਆ ਦੋ ਦੰਦ ਆ, ਏਡੀ ਵੱਡੀ ਵੱਛੀ ਆ, ਦੋ ਦੰਦ ਹੈ ਜੀ।
ਅੱਛਾ ਜੀ, ਕੀ ਬਾਤ ਹੈ। ਤੋਰੋ ਜੀ, ਤੋਰੋ ਤੋਰੋ, ਲੰਮੀ ਤੋਰ ਦਿਓ। ਥਣ ਬੜਾ ਪਿਆਰਾ ਲੱਗਿਆ ਜੀ।
ਚੰਗਾ ਵਧੀਆ ਫਾਰਮ ਚੋਂ ਹੜ ਭੀੜ ਦੇ ਬੰਦੇ, ਉਹਨਾਂ ਵਿਚਾਰਿਆਂ ਕੋਲ ਪਸ਼ੂ ਆ, ਚਲੋ ਵੇਚ ਵਾਜ ਕੇ ਟਾਈਮ ਪਾਸ। ਇਹੋ ਜਿਹੀ ਵੱਛੀ ਤਾਂ ਇਹ ਲੱਖ ਦੀ ਵੀ ਨਹੀਂ ਦਿੰਦੇ, ਪਰ ਕਈ ਲੋਟ ਦੇ ਮੁੱਲ ਹੁੰਦੇ ਜੀ।
ਅੱਛਾ ਜੀ, ਅੱਛਾ,
ਦੋਂਦੀ ਵੇਖੋ ਕਿੱਡੀ ਵੱਡੀ ਵੱਛੀ ਆ, ਆ ਮੇਰੇ ਕੰਨ ਤੇ ਆਉਂਦੀ ਏ, ਵੱਡੀ ਵੱਛੀ ਆ ਜੀ।
ਵੱਡੀ ਵੱਛੀ ਆ ਜੀ, ਬੰਦ ਜੀ। ਤੇ ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ, ਦੁੱਧ ਚੰਗਾ ਭਰ ਜੂ, ਥਣ ਬੜਾ ਪਿਆਰਾ ਲੱਗਿਆ, ਢਿੱਲਾਂ ਢੁੱਲਾਂ ਬਹੁਤ ਨੇ, ਵੱਡੇ ਕੱਦ ਕਾਠ ਦੀ ਆ।
ਹਾਂਜੀ ਹਾਂਜੀ
ਇਹਦਾ ਮੁੱਲ ਜੀ?
ਹਾਂਜੀ,
ਮੁੱਲ ਇਹਦਾ ਜੀ?
ਮੁੱਲ ਦਾ ਕੋਈ ਲੱਖ ਨਹੀਂ ਜੀ ਤੇ ਕੋਈ ਪਚਾਨਵੇਂ ਨਹੀਂ ਆ, ਇਹ ਅੱਸੀ ਹਜ਼ਾਰ ਦੀ ਹਾਂ ਨਾ ਜੀ।
ਹਾਂਜੀ ਹਾਂਜੀ,
ਹਾਂ ਨਾ ਸੌਦਾ ਨਾ ਕਰੇ, ਅੱਸੀ ਦੀ ਗਾਂ ਡੂਢ ਲੱਖ ਦੀ, ਪਰ ਅੱਸੀ ਹਜ਼ਾਰ ਦੀ ਹਾਂ ਨਾ।
ਦੋ ਛੱਡ ਦਿਓ, ਅਠੱਤਰ ਦੀ ਹਾਂ ਨਾ ਜੀ, ਅਠੱਤਰ ਹਜ਼ਾਰ ਦੀ ਦੇ ਦਿਓ।
ਹਾਂਜੀ, ਚਲੋ ਠੀਕ ਆ ਭਾਜੀ।
ਕਿਆ ਬਾਤ ਹੈ। ਤੀਜੇ ਨੰਬਰ ਤੇ ਜੀ ਫੁੱਲ ਬਰੀਡ ਵੈੜ ਆ ਗਈ ਹੈ ਜੀ।
ਫੁੱਲ ਬਰੀਡ ਵੈੜ ਆ ਗਈ ਭਾਜੀ ਆ।
ਪਹਿਲਾ ਸੂਆ ਜੀ, ਦੂਜਾ ਸੂਆ ਜੀ।
ਹਾਂਜੀ, ਇਹ ਦੂਜਾ ਸੂਆ ਜੀ, ਦੂਜਾ ਆ ਜੀ ਛਿੱਗੀ, ਐਸੇ ਹਫਤੇ ਸੁਪਨਾ ਜੀ।
ਕਿੰਨਾ ਟਾਈਮ ਖੜਦੀ ਹੈ ਜੀ? ਇਸੇ ਹਫਤੇ। ਤੋਰੋ ਜੀ।
ਹਾਂਜੀ, ਪਹਿਲਾਂ ਵਸ਼ੀ ਨੇ ਵੀਹ ਕਿਲੋ ਦੁੱਧ ਮਾਰਿਆ ਜੀ ਇਹਨੇ।
ਪ੍ਰਿੰਟ ਪ੍ਰਿੰਟ ਬਹੁਤ ਵਧੀਆ ਜੀ ਇਹਦਾ, ਥਣ ਬੜਾ ਪਿਆਰਾ ਲੱਗਿਆ ਵੀਰਿਓ। ਕੱਦ ਕਾਠ ਦੀ ਗੱਲ ਕਰੀਏ ਤਾਂ ਫੇਸ ਕੁਆਲਿਟੀ ਦੀ ਬਹੁਤ ਹੀ ਜ਼ਿਆਦੀ ਸੋਹਣੀ ਵੈੜ ਆ। ਕਮਾਲ ਜੀ।
ਹਾਂਜੀ, ਇਹ ਤੇਈ ਤੇਈ ਤਰੀਕ ਨੂੰ ਨੌ ਮਹੀਨੇ ਹੁੰਦੇ ਜੀ ਇਹਦੇ, ਤੇਈ ਤਰੀਕ ਨੂੰ ਨੌ ਮਹੀਨੇ ਹੁੰਦੇ ਆ।
ਇਹ ਤੇਈ ਤਰੀਕ।
ਬੜੀ ਚੰਗੀ ਵੱਛੀ ਲਈ ਹੈ, ਘਰ ਚੋਂ ਵੱਛੀ ਲਈ ਹੈ, ਚੰਗੇ ਬੰਦੇ ਸੀ ਜਿੰਨਾ ਬਿਲਕੁਲ ਗਿਆਨੀ ਧਿਆਨੀ ਬੰਦੇ ਨਾਲ ਬਿਲਕੁਲ ਆਂਦੇ ਵੀ ਵੀਹ ਕਿਲੋ ਪਹਿਲਾਂ ਨੇ ਮਾਰਿਆ ਦੁੱਧ ਜੀ।
ਤੋਰੋ ਜੀ। ਤਾਂ ਵੇਖੋ ਵੀਰਿਓ, ਬੜਾ ਸਪੈਸ਼ਲ ਥਣ ਲੱਗਿਆ, ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ ਜੀ।
ਕਮਾ ਲਓ ਜੀ।
ਠੰਡੀ ਧੀਰੀ ਹੈ ਜੀ, ਵੇਖੋ ਇੱਧਰ।
ਸਲਾਗਾ ਜੀ, ਕਿਆ ਬਾਤ ਹੈ ਜੀ।
ਠੰਡੀ ਲਾਗੋ ਲੱਗ ਗਿਆ, ਚੰਗੀ ਬਰੀਡ ਹੈ ਜੀ।
ਲੈ ਆਓ ਜੀ, ਬਰੀਡ ਆ ਜੀ। ਇਹਦਾ ਮੁੱਲ ਜੀ?
ਹਾਂਜੀ, ਇਹਦਾ ਕੋਈ ਪਝੱਤਰ ਨਹੀਂ ਮੁੱਲ ਜੀ, ਕੋਈ ਸੱਤਰ ਨਹੀਂ, ਇਹ ਪੈਂਹਠ ਹਜ਼ਾਰ ਦੀ।
ਇਹਦਾ ਮੁੱਲ? ਹਾਂਜੀ ਹਾਂਜੀ,
ਹਾਂ ਨਾ ਜੀ।
ਦੋ ਛੱਡ ਦਈਏ, ਤਰੇਹਠ ਦੀ, ਤਰੇਹਠ ਦੀ।
ਹਾਂਜੀ, ਨਹੀਂ ਵਾਰਾ ਨਹੀਂ ਖਾਂਦੀ ਭਾਜੀ, ਪਿੱਛੋਂ ਮਹਿੰਗੀ ਆਈ ਜੀ, ਮਾਲ ਬੜਾ ਮਹਿੰਗਾ।
ਚਲੋ ਕੋਈ ਨਹੀਂ, ਪੈਂਹਠ ਦੀ ਜਾਣ ਦਿਓ।
ਪੈਂਹਠ ਦੀ ਆਂਦਾ। ਹਾਂਜੀ, ਫੋਨ ਲਾ ਲੈ, ਕੋਈ ਗੱਲ ਨੀ, ਮਾਨਤਾਨ ਹੋ ਜੂ ਭਾਜੀ।
ਬਾਕੀ ਕੋਈ ਫੋਨ ਲਾ ਲੇ ਕੋਈ ਨਾ, ਹਨਾ ਜੀ? ਕਰਿਓ ਕਰਿਓ, ਠੀਕ ਹੈ।
ਹਾਂਜੀ ਹਾਂਜੀ, ਆ ਦੂਜਾ ਸੂਆ ਜੀ, ਗੱਭਣ ਹੈ ਜੀ।
ਹਾਂਜੀ, ਗੱਭਣ ਹੈ ਵੀ, ਤੋਰੋ ਜੀ। ਵੱਡੀ ਵੈੜ ਆ, ਕਿੰਨਾ ਟਾਈਮ ਖੜਦੀ ਹੈ ਸੂਣ ਚ?
ਇਹ ਵੱਡੀ ਵਾਰ ਬਸ ਐਸੇ ਹਫਤੇ ਜੀ ਆ ਚੜਿਆ ਜੀ, ਇਸ ਹਫਤੇ ਦੇ ਵਿੱਚ, ਹਫਤੇ ਦੇ
ਇੱਕ ਹਫਤਾ ਜੀ। ਵੱਡੀ ਵੈੜ ਵੀਰਿਓ ਇੱਕ ਹਫਤਾ ਖੜਦੀ ਆ, ਪਾਰੇ ਪੱਲੇ ਚ ਆ, ਦੁੱਧ ਚੰਗਾ ਭਰ ਜੂ ਜੀ। ਲੇਵਾ ਵੀ ਬੜਾ ਲੱਗਿਆ।
ਨਹੀਂ, ਹਫਤਾ ਵੀ ਖਾਣਾ ਮਾਰਾਂਗੇ ਨੇ, ਇਹ ਸਿਰਫ ਦੋ ਚਾਰ ਦਿਨ ਹੀ ਖੜਦੀ ਹੈ।
ਹਾਂਜੀ, ਲੇਵਾ ਬਹੁਤ ਲੱਗਿਆ। ਕਮਾ ਲਓ।
ਪੰਡਾ ਪਾਈਆਂ ਵੈੜ ਨੇ ਜੀ, ਚੰਗੀ ਆ। ਵੇਖ ਲਓ, ਛੇ ਦੰਦ ਆ। ਆ ਵੇਖ ਲਓ, ਆ ਵੇਖ ਲਓ।
ਠੀਕ ਹੈ ਜੀ,
ਆ ਛਿੱਗਾ ਛਿੱਗਾ ਉੱਗਾ ਨਹੀਂ ਹਾਲੇ।
ਚਲੋ
ਹਾਂਜੀ,
ਲੈ ਲੈ, ਕਮਾ ਲਓ, ਕਮਾ ਲਓ, ਕਮਾ ਲਓ।
ਦੇਖੋ ਜੀ, ਨਸਲ ਜਾਤ ਵੇਖੋ ਕਿਹੜੀ ਹੈ, ਦੁੱਧ ਵਾਲੀ ਨਸਲ ਹੈ, ਜਾਤਾਂ ਹੀ ਦੁੱਧ ਕੱਢਦੀਆਂ ਕੁਲਜਿੰਦਰ ਜੀ।
ਕਿਆ ਬਾਤ ਹੈ ਜੀ। ਬਿਲਕੁਲ ਬਿਲਕੁਲ, ਬਰੀਡ ਹੀ ਕੱਢਣਾ ਦੁੱਧ ਤੇ ਬਰੀਡ ਨੇ ਕੱਢਣਾ ਜੀ। ਹੁਣ ਰੰਗ ਬਾਈ ਨੇ, ਬਰੀਡ ਵੈੜਾਂ ਨੇ, ਐ ਚੜ੍ਹਦੀ ਤੋਂ ਚੜ੍ਹਦੀ ਵੈੜ ਆ ਵੀਰਿਓ, ਤਾਂ ਦੁੱਧ ਤਾਂ ਨਾ ਭਰਨਾ ਜੀ। ਜਾਂਦੇ ਹੋ ਜੀ, ਜਾਂਦੇ ਹੋ। ਬਹੁਤ ਸੋਹਣੀ ਵੈੜ ਆ। ਇਹਦਾ ਮੁੱਲ ਜੀ?
ਇਹਦਾ ਮੁੱਲ ਪੈਂਹਠ ਹੈ ਯਾਰ ਜੀ,
ਹਾਂਜੀ,
ਤਾਂ ਤਰੇਹਠ ਦੀ ਦੇ ਦਾਂਗੇ ਯਾਰ।
ਬਾਹਠ ਦੀ, ਬਾਹਠ ਦੀ।
ਹਾਂ ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ, ਪਰ ਵੇਖ ਐਡੀ ਵੈੜ, ਇਹਨੇ ਲਿਬਾਸ ਵਾਲੀ ਪੰਡਾਂ ਪਾਈਆਂ, ਹਾਲੇ ਇਹਨੇ ਤਿੰਨ ਚਾਰ ਦਿਨ ਨਹੀਂ ਸੂਣਾ, ਇੱਥੇ ਬਣਨਾ ਜੀ ਭਾਜੀ।
ਥੱਬੇ ਲਾਏ ਹੋਏ। ਨਹੀਂ ਬਣੂ ਬਹੁਤ ਸਿੰਘ, ਐ ਪੈਪਾਂ ਪੂਪਾਂ ਦੁੱਧ ਦੀਆਂ ਲੱਗੀਆਂ, ਨਾੜਾਂ ਨੂੜਾਂ ਬਹਾਨੇ ਦੇ ਥਣ ਸਪੈਸ਼ਲ,
ਮੈਂ ਤਾਂ ਵੱਡੀਆਂ ਬਣਾ ਦੀ। ਹਾਂਜੀ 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 ਹਾਂਜੀ, ਚੰਗੀ ਚੰਗੀ ਤਿਆਰੀ ਹੈ ਜੀ।
ਬਹੁਤ ਚੰਗੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਹਾਂਜੀ, ਆ ਗਈ ਅਗਲੇ ਬੰਨੇ ਗਾੜੀ।
ਹਾਂਜੀ, ਨਹੀਂ ਉਹ ਨਹੀਂ, ਕੱਚੀ ਹੈ ਦੋ ਚਾਰ ਦਿਨ।
ਅੱਛਾ, ਉਹ ਨਹੀਂ ਬਣੀ, ਕੱਚੇ। ਚਾਰ ਵੈੜਾਂ ਆ ਗਈਆਂ ਵੀਰਿਓ, ਰੇਟ ਜਾਇਜ਼ ਆ, ਰੰਗ ਬਾਜਾ, ਫੁੱਲ ਬਰੀਡ ਆ। ਤਿੰਨ ਗੱਬਣਾ, ਇੱਕ ਸੂਈ, ਗੁਲਾਬੀ ਥਣ ਆ ਗਏ ਸੂਈ ਨੂੰ, ਟੌਪ ਕਲਾਸ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਫੇਸ ਕੁਆਲਿਟੀ ਤੋਂ ਲੈ ਕੇ ਵੀਰੇ ਲੇਵੇ ਤੱਕ ਬਹੁਤ ਸਪੈਸ਼ਲ, ਬੱਚਾ ਚੰਗੇ ਸੀਮਨ ਦਾ।
ਬੱਚਾ ਵੀ ਚੰਗਾ ਪਾਇਆ ਜੀ।
ਵੀਰਾਂ ਨੂੰ ਇਹੋ ਬੇਨਤੀ ਆ ਵੀਰੇ, ਫੋਨ ਜ਼ਰੂਰ ਲਾ ਲਿਓ, ਛੋੜ ਛੱਪਾ ਹੋ ਜੂ। ਬਾਕੀ ਇਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਐਡਰੈਸ ਇੱਕ ਵਾਰੀ ਪਿੰਡ ਦੱਸੋ ਜੀ।
ਸੁਰਿੰਦਰ ਸਿੰਘ ਮੇਰੇ ਨਾਂ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਆ ਬੜੀ ਮਸ਼ਹੂਰ ਭਾਲ ਵਾਲੀ ਦਾ ਚੌਂਕ ਆ, ਮਜੀਠਾ ਰੋਡ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ।
ਸੁਰਿੰਦਰ ਸਿੰਘ ਛਿੰਦਾ ਮੇਰੇ ਨਾਂ ਆ।
ਫੋਨ ਨੰਬਰ ਜੀ? ਤਿਹੱਤਰ ਚਾਰ ਤਿਹੱਤਰ ਛਪੰਜਾ ਛੇ ਬਾਰਾਂ।
ਛਪੰਜਾ ਛੇ ਬਾਰਾਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ ਜੀ।